ਇਹ ਜਿਹੜੇ ਲਹਿਜੇ 'ਚ ਤੁਸੀਂ ਗੱਲ ਕਰੋਗੇ ਨਾ, ਉਸੇ ਨਾਲ ਕਰਾਂਗੇ।
ਬਿਲਕੁਲ ਠੀਕ, ਬਿਲਕੁਲ ਠੀਕ, ਬਿਲਕੁਲ ਠੀਕ, ਬਿਲਕੁਲ ਠੀਕ, ਬਿਲਕੁਲ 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 ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਹਾਂ, ਜੇ ਤੁਹਾਨੂੰ ਲੱਗਦਾ ਨਾ ਤੁਹਾਡੀ ਸੈਲਫ ਰਿਸਪੈਕਟ ਹੈ, ਤਾਂ ਸਾਡੀ ਸੈਲਫ ਰਿਸਪੈਕਟ ਵੀ ਓਨੀ ਹੋਈ ਹੈ। ਹਾਂ, ਜੋ ਤੁਸੀਂ ਕਰਨਾ ਨਾ, ਨਹੀਂ ਥ੍ਰੈਟ ਨਹੀਂ ਕਿਹਾ, ਨਹੀਂ ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ।
ਤੁਸੀਂ ਮੈਨੂੰ ਥ੍ਰੈਟ ਦਿੱਤਾ ਹੈ, ਮੈਂ ਤੁਹਾਨੂੰ ਕਿਹਾ ਜੋ ਤੁਸੀਂ ਕਰਨਾ ਕਰ ਲਓ, ਤੁਹਾਨੂੰ ਮੈਂ ਤੁਸੀਂ ਔਨ ਰਿਕਾਰਡ ਜਿਹੜੀ ਗੱਲ ਕਹੀ ਹੈ, ਉਹਦੀ ਕੰਪਲੇਂਟ ਦਿਓ।
ਲੋਕਾਂ ਦੀਆਂ ਭਾਵਨਾਵਾਂ ਦੱਸੀਆਂ, ਲੋਕਾਂ ਦੀਆਂ ਭਾਵਨਾਵਾਂ ਦੱਸੀਆਂ।
ਲੋਕਾਂ ਨੂੰ ਗੁੰਮਰਾਹ ਨਾ ਕਰੋ, ਕੰਪਲੇਂਟ ਦਿਓ, ਗੁੰਮਰਾਹ ਨਾ ਕਰੋ, ਗੁੰਮਰਾਹ ਨਾ ਕਰੋ।
ਜੇ ਤੁਹਾਨੂੰ ਲੱਗਦਾ ਹੈ, ਜੇ ਤੁਹਾਨੂੰ ਲੱਗਦਾ ਲੋਕਾਂ ਦੀਆਂ ਭਾਵਨਾਵਾਂ,
ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਹੈ, ਉਹਦੀ ਗੱਲ ਤੇ ਖਰੇ ਉਤਰਿਓ।
ਮੈਂ ਖੜਾ ਉਤਰਾਂਗਾ।
With facts and figure give a complaint.
Nagra ਸਾਹਿਬ, ਕੀ ਕਾਰਨ ਆ ਅੱਜ ਰੋਡ ਤੇ ਧਰਨਾ ਲਗਾ ਕੇ ਬੈਠੇ ਹੋ? ਖੁਦ Punjab ਸਰਕਾਰ ਦੇ ਖਿਲਾਫ ਤੁਸੀਂ ਇੱਥੇ ਆ ਕੇ ਨਾਅਰੇਬਾਜ਼ੀ ਕਰ ਰਹੇ ਹੋ, ਇਲਾਕੇ ਦੇ ਲੋਕ ਇਕੱਠੇ ਹੋਏ ਨੇ, ਕਾਰਨ ਕੀ ਹੈ ਜੀ?
ਦੇਖੋ, ਇਹ ਇੱਕ ਕੋਆਪਰੇਟਿਵ ਸੁਸਾਇਟੀ ਜਿਹੜੀ ਚਨਾਥਲ ਕਲਾਂ ਦੀ ਸਹਿਕਾਰੀ ਸਭਾ, ਉਹਦੀ ਚੋਣ ਸੀਗੀ।
ਜੀ ਜੀ
ਉਹਦੀ ਚੋਣ ਜਿਹੜੀ ਹੈਗੀ ਹੈ, ਉਹ ਅੰਦਰ ਬੈਠ ਕੇ ਇੱਕ ਸ਼ੈਲਰ ਦੇ ਵਿੱਚ ਕਰ ਲਈ ਗਈ ਹੈ। ਗੁਰਦੁਆਰਿਆਂ 'ਚ ਅਨਾਉਂਸਮੈਂਟ ਹੁੰਦੀ ਹੈ, ਰਿਕਸ਼ੇ ਤੇ ਅਨਾਉਂਸਮੈਂਟ ਹੁੰਦੀ ਹੈ, ਅਖਬਾਰ 'ਚ ਦਿੱਤਾ ਜਾਂਦਾ ਹੈ। ਕੋਈ ਪ੍ਰਕਿਰਿਆ ਪੂਰੀ ਨਹੀਂ ਕੀਤੀ ਗਈ, ਕੋਈ ਸੁਸਾਇਟੀ 'ਚ ਨੋਟਿਸ ਨਹੀਂ ਲੱਗਾ, ਕੋਈ ਨੋਮੀਨੇਸ਼ਨ ਨਹੀਂ ਭਰੀ ਗਈ।
ਹੂੰ ਹੂੰ
ਜਿੰਨੇ ਮੈਂਬਰ ਚੁਣੇ ਗਏ ਉਹਨਾਂ ਦੀ ਉਹ ਨੋਮੀਨੇਸ਼ਨ ਹੈ। ਦੋ ਇੱਕ ਸੀਟ ਐਸੀ ਸੀਟ ਵੀ ਖਾਲੀ ਛੱਡਤੀ, ਇੱਕ ਹੋਰ ਵੀ, ਮਤਲਬ ਕੁਝ ਇਹੋ ਜਿਹੇ ਮੈਂਬਰ ਚੁਣ ਲਏ ਜਿਨ੍ਹਾਂ ਕੋਲੇ ਜ਼ਮੀਨ ਹੀ ਹੈ ਨਹੀਂ।
ਅੱਛਾ ਜੀ। ਪਰ ਇਸ ਵਾਰ ਸਰਬਸੰਮਤੀ ਨਾਲ ਨਹੀਂ ਹੋਈ ਜੀ, ਕਹਿੰਦੇ ਕਿਸੇ ਨੂੰ ਪੁੱਛਿਆ ਹੀ ਨਹੀਂ ਹੈ।
ਇਸ ਵਾਰ ਤਾਂ ਸ਼ੈਲਰ 'ਚ ਬੈਠ ਕੇ ਹੋਈ ਹੈ ਜੀ।
ਅੱਛਾ, ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਸੈਲਰ 'ਚ ਹੋਣ ਲੱਗੀਆਂ ਜੀ।
ਹਾਂਜੀ ਹਾਂ, ਹੁਣ ਸ਼ੈਲਰਾਂ 'ਚ ਹੋਇਆ ਕਰਨਗੀਆਂ।
ਗਿਆਰਾਂ ਤਰੀਕ ਨੂੰ ਪਟੀਸ਼ਨ ਦਿੱਤੀ ਡੀਆਰ ਨੂੰ, ਡੀਸੀ ਫਤਿਹਗੜ੍ਹ ਸਾਹਿਬ ਨੂੰ ਮਿਲੇ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਰਿਮਾਈਂਡਰ ਦਿੱਤਾ, ਫਿਰ ਰੁੜਕੀ ਮੀਟਿੰਗ ਕਰਕੇ ਕਿਹਾ ਕਿ ਚੋਣ ਰੱਦ ਕੀਤੀ ਜਾਵੇ। ਅੱਜ ਚੁੱਪ ਚਪੀਤੇ ਆ ਕੇ ਇੱਥੇ ਮਤਾ ਪਾ ਕੇ ਅਹੁਦੇਦਾਰ ਪ੍ਰਧਾਨ ਤੇ ਦੂਜੇ ਅਹੁਦੇਦਾਰਾਂ ਦੀ ਚੋਣ ਕਰਨ ਦਾ ਮੌਕਾ ਰੱਖਿਆ, ਪਰ ਉਹ ਵੀ ਨਹੀਂ ਕੀਤੀ, ਇਦਾਂ ਹੀ ਭੱਜ ਗਈ।
ਚੰਗੇ ਵਿਵਹਾਰ ਵਾਸਤੇ ਹੀ ਦਿੱਤੀ ਹੈ ਜੀ।
ਹਾਂ, ਪਰ ਤੁਸੀਂ ਨਾ ਤੁਹਾਡੀਆਂ ਗੱਲਾਂ ਤੋਂ ਸਾਨੂੰ, ਮੇਰੀ ਗੱਲ ਤਾਂ ਸੁਣ ਲਓ,
ਮੈਂ ਫੇਰ ਰਿਪੀਟ ਕਰਦਾ, ਵਰਦੀ ਤੋਂ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ। ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਮੈਂ ਉਹਨਾਂ ਨਾਲ ਉਹੀ ਲਹਿਜੇ 'ਚ ਗੱਲ
ਮੇਰੀ ਇੱਕ ਗੱਲ, ਮੌਜੂਦਾ ਡੀਐਸਪੀ ਤੁਸੀਂ ਦੇਖਿਆ ਹੀ ਆ ਉਹਦੇ ਬੋਲਣ ਦਾ ਨਜ਼ਰੀਆ।
ਜੀ।
ਉਹ ਕਹਿੰਦਾ ਜੀ ਤੁਸੀਂ ਉੱਚੀ ਬੋਲੋਗੇ, ਤੁਹਾਡੇ ਨਾਲ ਉੱਚੀ ਬੋਲਾਂਗੇ। ਭਾਈ ਧਰਨੇ 'ਚ ਤਾਂ ਉੱਚੀ ਆਵਾਜ਼ਾਂ ਆਉਣੀਆਂ ਨੇ। ਤੁਸੀਂ ਲੋਕਾਂ ਨੂੰ ਦਬਕੇ ਮਾਰਦੇ ਹੋ, ਤੁਹਾਡੇ ਤੇ ਕਾਰਵਾਈ ਕਰ ਦਾਂਗੇ, ਤੁਹਾਨੂੰ ਐ ਕਰ ਦਾਂਗੇ, ਤੁਹਾਡੇ ਤੇ ਪਰਚੇ ਪਾ ਦਾਂਗੇ, ਤੁਸੀਂ ਫਲਾਣੇ ਤੇ ਹਮਲਾ ਕਰਤਾ, ਤੁਸੀਂ ਫਲਾਣੇ ਤੇ ਆਹ ਕਰਤਾ। ਗੱਲ ਕੋਈ ਨਹੀਂ।
ਪਰ ਭਗਵੰਤ ਮਾਨ ਸਾਹਿਬ ਤਾਂ ਅਕਸਰ ਕਹਿੰਦੇ ਨੇ ਜੀ, ਕਹਿੰਦੇ ਕਾਂਗਰਸੀ ਅਕਾਲੀ ਇਦਾਂ ਦੇ ਕੰਮ ਕਰਦੇ ਰਹੇ ਨੇ, ਅਸੀਂ ਤਾਂ ਇਮਾਨਦਾਰ ਹਾਂ। ਉਹ ਤਾਂ ਢੰਡੋਰਾ ਪਿੱਟਦੇ ਨੇ ਜੀ ਇਮਾਨਦਾਰੀ ਦਾ।
ਅੱਜ ਪ੍ਰਸ਼ਾਸਨਿਕ ਅਧਿਕਾਰੀ ਇਹ ਕਵੇ ਕਿ ਦੇਖੋ ਜੀ, ਮੈਂ ਤਾਂ ਤੁਹਾਡੇ ਨਾਲ ਜਿਵੇਂ ਮੇਰਾ ਦਿਲ ਕਰੂਗਾ ਉਵੇਂ ਕਰੂੰਗਾ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਮਤਲਬ ਸਿਰ ਦੇ ਉੱਤੇ ਸਰਕਾਰ ਬੋਲਦੀ ਹੈ। ਜਿੱਥੇ ਸੱਤ ਇਕਵੰਜਾ ਹੁੰਦੀ ਹੈ, ਇੱਕ ਤਰਫਾ ਸੱਤ ਇਕਵੰਜਾ ਕਦੀ ਨਹੀਂ ਸੀ ਦੇਖੀ। ਕਿ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਕੀ ਕਹਿੰਦੇ ਹੁੰਦੇ ਸੀ ਸਰਕਾਰ ਆਉਣ ਤੋਂ ਪਹਿਲਾਂ? ਹੱਕ ਜਿਨ੍ਹਾਂ ਦੇ ਆਪਣੇ ਆਪ ਹੀ ਲੈਣਗੇ ਖੋਹ। ਉਦੋਂ ਕਾਮਰੇਡੀ ਸੀਗੀ ਤੇ ਹੁਣ ਹੁਣ ਕੀ ਹੈ? ਹੁਣ ਬੀਜੇਪੀ ਵਾਲਾ ਰਾਜ ਹੈ।
ਉਹ ਕਹਿੰਦਾ ਜੀ ਬਾਰਾਂ ਬਾਰਾਂ ਘੰਟੇ ਲਾਈਟਾਂ ਆਉਣਗੀਆਂ, ਰੋਜ਼ ਧਰਨੇ ਲੱਗਦੇ ਨੇ, ਖੇਤਾਂ ਦਾ ਹਾਲ ਜਾ ਕੇ ਦੇਖ ਲਓ, ਖੇਤ ਖਾਲੀ ਪਏ ਨੇ। ਕੋਈ ਇੱਕ ਵਾਅਦਾ, ਉਹ ਕਹਿੰਦਾ ਜੀ ਇੱਕ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦਊਂਗਾ, ਕਿਹੜੀ ਬੀਬੀ ਨੂੰ ਹਜ਼ਾਰ ਰੁਪਇਆ ਦਿੱਤਾ?
ਇਹ ਤਾਂ ਇੱਕ ਨਾ ਭ- ਭਗਵੰਤ ਮਾਨ ਜੀ ਕਹਿੰਦੇ ਹੁੰਦੇ ਤੇ ਵੀ ਅਹ, ਵੀ ਮੜੀਆਂ ਦਾ ਪ੍ਰਧਾਨ ਵੀ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਹੈਗਾ ਜੀ।
ਹੂੰ
ਇਹ ਗੱਲ ਬਸ ਉੱਥੇ ਹੀ ਟੁਕਦੀ ਆ ਕਿ ਜੀ ਇਹ ਬਸ ਇਹ ਅਹ, ਅਹੁਦੇਦਾਰੀਆਂ ਦੇ ਭੁੱਖੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਰੁੜਕੀ ਤੋਂ ਚਨਾਥਲ ਰੋਡ ਦੇ ਉੱਤੇ ਧਰਨਾ ਹੈ ਜਿਹੜਾ ਲੱਗਿਆ ਬਏ। ਇੱਥੇ ਅ, ਕੁਲਜੀਤ ਸਿੰਘ ਨਾਗਰਾ ਜੀ ਪਹੁੰਚੇ ਨੇ, ਹੋਰ ਵੀ ਇਲਾਕਾ ਨਿਵਾਸੀ ਨੇ ਜਿਹੜੇ ਦਰੀਆਂ ਵਸਾ ਕੇ ਰੋਡ ਦੇ ਉੱਪਰ ਬੈਠੇ ਨੇ। ਕੋਆਪਰੇਟਿਵ ਸੁਸਾਇਟੀ ਦੇ ਅੱਗੇ ਧਰਨਾ ਹੈ ਜਿਹੜਾ ਲੱਗਿਆ ਹੈ। ਨਾਗਰਾ ਸਾਹਿਬ ਖੁਦ Punjab ਸਰਕਾਰ ਮੁਰਦਾਬਾਦ ਦੇ ਨਾਅਰੇ ਨੇ ਜਿਹੜੇ ਲਗਾ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਕੀ ਆ ਸਾਰਾ ਕਾਰਨ, ਕਿਉਂ ਇੱਥੇ ਧਰਨਾ ਲਗਾਇਆ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਡਰਾਉਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਇੱਕ ਤਰਫਾ ਗੱਲ ਕਰਨ Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਮਐਲਏ ਲਖਵੀਰ ਰਾਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਹਾਂਜੀ, ਕੁਲਜੀਤ ਸਿੰਘ ਨਾਗਰਾ ਜੀ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਨਾਗਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਾਗਰਾ ਸਾਹਿਬ, ਕੀ ਕਾਰਨ ਆ ਅੱਜ ਰੋਡ ਤੇ ਧਰਨਾ ਲਗਾ ਕੇ ਬੈਠੇ ਹੋ? ਖੁਦ Punjab ਸਰਕਾਰ ਦੇ ਖਿਲਾਫ ਤੁਸੀਂ ਇੱਥੇ ਆ ਕੇ ਨਾਅਰੇਬਾਜ਼ੀ ਕਰ ਰਹੇ ਹੋ, ਇਲਾਕੇ ਦੇ ਲੋਕ ਇਕੱਠੇ ਹੋਏ ਨੇ, ਕਾਰਨ ਕੀ ਹੈ ਜੀ?
ਦੇਖੋ, ਇਹ ਇੱਕ ਕੋਆਪਰੇਟਿਵ ਸੁਸਾਇਟੀ ਜਿਹੜੀ ਚਨਾਥਲ ਕਲਾਂ ਦੀ ਸਹਿਕਾਰੀ ਸਭਾ ਉਹਦੀ ਚੋਣ ਸੀਗੀ ਉਹਦੀ ਚੋਣ ਜਿਹੜੀ ਹੈਗੀ ਹੈ ਉਹ ਅੰਦਰ ਬੈਠ ਕੇ ਇੱਕ ਸ਼ੈਲਰ ਦੇ ਵਿੱਚ ਕਰ ਲਈ ਗਈ ਹੈ।
ਜੀ, ਜੀ।
ਉਹਦੀ ਕੋਈ ਪ੍ਰਕਿਰਿਆ ਨਹੀਂ ਅਪਣਾਈ ਗਈ। ਉਹਦੇ ਵਿੱਚ ਇਹ ਹੁੰਦਾ ਹੈਗਾ ਆ ਕਿ ਉਹਨੂੰ ਅਨਾਉਂਸਮੈਂਟ ਕਰਨੀ ਪੈਂਦੀ ਹੈ। ਦੋ ਪਿੰਡਾਂ ਦੀ ਚੋਣ ਹੈ, ਰੁੜਕੀ ਤੇ ਚਨਾਥਲ ਕਲਾਂ ਦੀ ਉੱਥੋਂ ਮੈਂਬਰ ਚੁਣੇ ਜਾਣੇ ਸੀ।
ਜੀ।
ਉਹਦੇ ਪੋ- ਉਹਦੇ ਉੱਥੇ ਪੋਸਟਰ ਲੱਗਦੇ ਨੇ ਪਿੰਡਾਂ 'ਚ ਵੀ ਫਲਾਣੇ ਦਿਨ ਦੀ ਚੋਣ ਹੈ ਗੁਰਦੁਆਰਿਆਂ 'ਚ ਅਨਾਉਂਸਮੈਂਟ ਹੁੰਦੀ ਹੈ, ਰਿਕਸ਼ੇ ਤੇ ਅਨਾਉਂਸਮੈਂਟ ਹੁੰਦੀ ਹੈ, ਅਖਬਾਰ 'ਚ ਦਿੱਤਾ ਜਾਂਦਾ ਹੈ।
ਜੀ।
ਕੋਈ ਪ੍ਰਕਿਰਿਆ ਪੂਰੀ ਨਹੀਂ ਕੀਤੀ ਗਈ।
ਕੋਈ ਸੁਸਾਇਟੀ 'ਚ ਨੋਟਿਸ ਨਹੀਂ ਲੱਗਾ।
ਜੀ।
ਔਰ ਇਹ ਪਤਾ ਲੱਗਾ ਲੋਕਾਂ ਨੂੰ ਉਦਣ ਜਿੱਦਣ ਕਹਿੰਦੇ ਜੀ ਇੱਕ ਸ਼ੈਲਰ 'ਚ ਬੈਠ ਕੇ ਚੋਣ ਹੋ ਗਈ, ਕੋਈ ਨੋਮੀਨੇਸ਼ਨ ਨਹੀਂ ਭਰੀ ਗਈ।
ਸੈਲਰ 'ਚ। ਹੂੰ।
ਜਿੰਨੇ ਮੈਂਬਰ ਚੁਣੇ ਗਏ ਉਹਨਾਂ ਦੀ ਉਹ ਨੋਮੀਨੇਸ਼ਨ ਹੈ। ਦੋ ਇੱਕ ਸੀਟ ਐਸਸੀ ਸੀਟ ਵੀ ਖਾਲੀ ਛੱਡਤੀ, ਇੱਕ ਹੋਰ ਵੀ, ਮਤਲਬ ਕੁਝ ਇਹੋ ਜਿਹੇ ਮੈਂਬਰ ਚੁਣ ਲਏ ਜਿਨ੍ਹਾਂ ਕੋਲੇ ਜ਼ਮੀਨ ਹੀ ਹੈ ਨਹੀਂ।
ਅੱਛਾ ਜੀ। ਹੂੰ।
ਇੱਕ ਤਾਂ ਮੈਂਬਰ ਇਹੋ ਜਿਹਾ ਵੀ ਹੈ ਜਿਹਦੇ ਕੋਲ ਇਹਦੇ ਮੈਂਬਰ ਦਾ ਸਭਾ ਦਾ ਮੈਂਬਰ ਹੀ ਨਹੀਂ।
ਸਭਾ ਦਾ ਇੱਕ ਇਹੋ ਜਿਹਾ ਉਹ ਸਭਾ ਦਾ ਮੈਂਬਰ ਵੀ ਹੈ ਨਹੀਂ।
ਅੱਛਾ ਜੀ।
ਤੇ ਉਹ ਇਸ ਇਹ ਮੌਜੂਦਾ ਐਮਐਲਏ ਲਖਬੀਰ ਸਿੰਘ ਰਾਏ ਦੀ ਸ਼ਹਿ ਦੇ ਉੱਤੇ ਹੋਇਆ। ਲੋਕਾਂ ਨੂੰ ਪਤਾ ਲੱਗਿਆ, ਲੋਕਾਂ ਨੇ ਲੋਕਾਂ ਨੇ ਇੱਥੇ ਆਪਣੀ ਮੀਟਿੰਗ ਕੀਤੀ ਚਨਾਥਲ ਕਲਾਂ। ਮੀਟਿੰਗ ਕਰਕੇ ਲੋਕਾਂ ਨੇ ਪ੍ਰੋਸੀਜਰ ਅਪਣਾਇਆ, ਇੱਕ ਪਟੀਸ਼ਨ ਦਿੱਤੀ ਡੀਆਰ ਨੂੰ। ਉਸ ਪਟੀਸ਼ਨ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਜੀ? ਗਿਆਰਾਂ ਤਰੀਕ ਨੂੰ, ਗਿਆਰਾਂ ਤਰੀਕ ਨੂੰ ਪਟੀਸ਼ਨ ਦਿੱਤੀ ਡੀਆਰ ਨੂੰ, ਡੀਸੀ ਫਤਿਹਗੜ੍ਹ ਸਾਹਿਬ ਨੂੰ ਮਿਲੇ।
ਹੂੰ।
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਰਿਮਾਈਂਡਰ ਦਿੱਤਾ, ਫਿਰ ਰੁੜਕੀ ਮੀਟਿੰਗ ਕਰਕੇ ਕਿਹਾ ਕਿ ਚੋਣ ਰੱਦ ਕੀਤੀ ਜਾਵੇ। ਅੱਜ ਚੁੱਪ ਚਪੀਤੇ ਆ ਕੇ ਇੱਥੇ ਮਤਾ ਪਾ ਕੇ ਅਹੁਦੇਦਾਰ ਪ੍ਰਧਾਨ ਤੇ ਦੂਜੇ ਅਹੁਦੇਦਾਰਾਂ ਦੀ ਚੋਣ ਕਰਨ ਦਾ ਮੌਕਾ ਰੱਖਿਆ, ਪਰ ਉਹ ਵੀ ਨਹੀਂ ਕੀਤੀ, ਇਦਾਂ ਹੀ ਭੱਜ ਗਏ ਔਰ ਕਹਿਤਾ ਜੀ ਚੋਣ ਕਰ ਲਈ।
ਹੂੰ। ਹੂੰ।
ਅੱਜ ਲੋਕਾਂ ਦਾ, ਇਹ ਦੋ ਪਿੰਡਾਂ ਦੇ ਲੋਕ ਨੇ, ਇਹਨਾਂ ਦਾ ਇਹ ਰੋਸ ਹੈ ਕਿ ਸਰਕਾਰ ਦਾ ਧੱਕਾ ਜਿਹੜਾ ਇੰਨਾ ਆ ਉਹਦੇ ਖਿਲਾਫ ਰੋਸ ਹੈ। ਇਹਨਾਂ ਲੋਕਾਂ ਨੂੰ ਮੌਜੂਦਾ ਡੀਐਸਪੀ ਤੁਸੀਂ ਦੇਖਿਆ ਹੀ ਆ ਉਹਦੇ ਬੋਲਣ ਦਾ ਨਜ਼ਰੀਆ।
ਜੀ।
ਉਹ ਕਹਿੰਦਾ ਜੀ ਤੁਸੀਂ ਉੱਚੀ ਬੋਲੋਗੇ ਤੁਹਾਡੇ ਨਾਲ ਉੱਚੀ ਬੋਲਾਂਗੇ।
ਹੂੰ।
ਭਾਈ ਧਰਨੇ 'ਚ ਤਾਂ ਉੱਚੀ ਆਵਾਜ਼ਾਂ ਆਉਣੀਆਂ ਨੇ।
ਹੂੰ।
ਤੁਸੀਂ ਆਪਣੀ ਜੇ ਕੋਈ ਕਾਨੂੰਨ ਦੀ ਕੋਈ ਕਾਨੂੰਨ ਦੀ ਉਲੰਘਣਾ ਆ ਤੁਸੀਂ ਕਾਰਵਾਈ ਕਰੋ। ਤੁਸੀਂ ਲੋਕਾਂ ਨੂੰ ਦਬਕੇ ਮਾਰਦੇ ਹੋ, ਤੁਹਾਡੇ ਤੇ ਕਾਰਵਾਈ ਕਰ ਦਾਂਗੇ, ਤੁਹਾਨੂੰ ਐਂ ਕਰ ਦਾਂਗੇ, ਤੁਹਾਡੇ ਤੇ ਪਰਚੇ ਪਾ ਦਾਂਗੇ, ਤੁਸੀਂ ਫਲਾਣੇ ਤੇ ਹਮਲਾ ਕਰਤਾ, ਤੁਸੀਂ ਫਲਾਣੇ ਤੇ ਆਹ ਕਰਤਾ। ਗੱਲ ਕੋਈ ਨਹੀਂ। ਲੋਕਾਂ ਨੂੰ ਸਾਈਕੋਲੋਜੀਕਲੀ ਡਰਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਉੱਥੇ ਸਾਈਕੋਲੋਜੀਕਲੀ ਡਰਾਉਣ ਦੀ ਕੋਸ਼ਿਸ਼ ਕੀਤੀ
ਜੀ।
ਕਿ ਇਦਾਂ ਆ ਇਦਾਂ ਆ। ਸੋ ਇਸ ਕਰਕੇ ਬੜਾ ਸਪਸ਼ਟ ਹੈ, ਇਹਨਾਂ ਨੂੰ ਸ਼ਾਇਦ ਭੁਲੇਖਾ ਹੋਊਗਾ।
ਜੀ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦੇ ਅਸੀਂ ਦੂਣ ਸਵਾਏ ਹੋਏ। ਇਹ ਜੇ ਇਹਨਾਂ ਨੂੰ ਭੁਲੇਖਾ ਆ, ਸਾਨੂੰ ਡਰਾ ਲੈਣਗੇ, ਧਮਕਾ ਲੈਣਗੇ, ਕਰਨ ਕਾਰਵਾਈ ਜਿਹੜੀ ਕਰਨੀ ਹੈ। ਸ਼ਰੇਆਮ ਕਹਿੰਦੇ ਆ, ਕੀ ਕਰਨਗੇ? ਪਰਚੇ ਪਾਉਣਗੇ ਨਾ। ਮਰਦਾਂ ਤੇ ਪੈਂਦੇ ਨੇ, ਮੁਰਦਿਆਂ ਤੇ ਨਹੀਂ ਪੈਂਦੇ।
ਜੀ।
ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਮਰਦਾਂ ਤੇ ਪੈਂਦੇ ਨੇ।
ਹੂੰ।
ਔਰ ਜਿਹੜੇ ਮਰਦ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਨਾ ਜਾਣਦੇ ਨੇ, ਉਹਨਾਂ ਤੇ ਇਕੱਲੇ ਪਰਚੇ ਨਹੀਂ, ਉਹਨਾਂ ਤੇ ਤਾਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਧੱਕੇਸ਼ਾਹੀਆਂ ਹੋਈਆਂ ਨੇ। ਅਸੀਂ ਤਾਂ ਉਸ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹੈ, ਜਿਨ੍ਹਾਂ ਨੇ ਕਦੀ ਸ਼ਹਾਦਤ ਦਾ ਜਾਮ ਪੀਣ ਤੋਂ ਵੀ ਗੁ- ਗੁਰੇਜ਼ ਨਹੀਂ ਕੀਤਾ। ਇਹ ਤਾਂ ਲੋਕ ਹੱਕ ਦੀ ਲੜਾਈ ਹੈ, ਇਹਦੇ ਵਾਸਤੇ ਜਿੱਥੋਂ ਤੱਕ ਸਾਨੂੰ ਜਾਣਾ ਪਊਗਾ ਅਸੀਂ ਜਾਵਾਂਗੇ ਲੋਕੀ ਕਹਿੰਦੇ ਧੱਕਾ, ਸੜਕ ਰੋਕੀ ਹੈ।
ਜੀ।
ਸੜਕ ਕਾਹਦੀ ਰੋਕੀ? ਸਾਨੂੰ ਪਤਾ ਆ ਛਾਂ ਆ ਉੱਥੋਂ ਦੀ, ਸਾਨੂੰ ਪਤਾ ਮੰਡੀ ਦੇ ਵਿੱਚੋਂ ਦੀ ਟ੍ਰੈਫਿਕ ਚੱਲਦਾ ਆ।
ਹੂੰ
ਸਾਡੇ ਲੋਕ ਹੀ ਨੇ ਦੋਹਾਂ ਪਿੰਡਾਂ ਦੇ, ਇੱਧਰ ਰੁੜਕੀ ਹੈ, ਇੱਧਰ ਚਨਾਥਲ ਹੈ
ਜੀ।
ਅਸੀਂ ਕਹਿੰਦੇ ਆ ਸਾਡਾ ਇੱਥੇ ਆਵੇ ਡੀਆਰ, ਆਓ, ਆ ਕੇ ਗੱਲ ਸੁਣੇ, ਆਸ਼ਵਾਸਨ ਦੇਵੇ ਲੋਕਾਂ ਨੂੰ
ਜੀ,
ਔਰ ਆ ਕੇ ਜਿਹੜਾ ਹੈਗਾ ਆ ਲੋਕਾਂ ਦੇ ਨਾਲ ਗੱਲ ਕਰਕੇ ਔਰ ਲੋਕਾਂ ਨੂੰ ਆਸ਼ਵਾਸਨ ਦੇਵੇ ਕਿ ਮੈਂ ਜਿਹੜੀ ਹੈਗੀ ਆ ਇਹਦੇ ਤੇ ਕੀ ਕਾਰਵਾਈ ਕਰਦੀ ਆ।
ਜੀ।
ਸੋ ਇਹ ਜਿਹੜੀ ਗੱਲ ਹੈ, ਅੱਜ ਧੱਕੇਸ਼ਾਹੀ ਸ਼ਰੇਆਮ ਇਲਾਕੇ 'ਚ ਹੋ ਰਹੀ ਹੈ।
ਪਰ ਭਗਵੰਤ ਮਾਨ ਸਾਹਿਬ ਤਾਂ ਅਕਸਰ ਕਹਿੰਦੇ ਨੇ ਜੀ, ਕਹਿੰਦੇ ਕਾਂਗਰਸੀ ਅਕਾਲੀ ਇਦਾਂ ਦੇ ਕੰਮ ਕਰਦੇ ਰਹੇ ਨੇ, ਅਸੀਂ ਤਾਂ ਇਮਾਨਦਾਰ ਹਾਂ। ਉਹ ਤਾਂ ਢੰਡੋਰਾ ਪਿੱਟਦੇ ਨੇ ਜੀ ਇਮਾਨਦਾਰੀ ਦਾ।
ਇਹ ਝੂਠੇ ਇਨਕਲਾਬੀ, ਇਹਨਾਂ ਦਾ ਦੇਖ ਲਿਆ ਹਸ਼ਰ ਲੋਕਾਂ ਨੇ ਇਹਨਾਂ ਝੂਠੇ ਇਨਕਲਾਬੀਆਂ ਨੂੰ ਦੇਖ ਲਿਆ।
ਹੂੰ ਜੀ।
ਜਿੰਨੀ ਕਰਪਸ਼ਨ ਇਸ ਵੇਲੇ ਇਸ ਸਰਕਾਰ 'ਚ ਹੈ ਜਿੰਨਾ ਧੱਕਾ ਇਸ ਸਰਕਾਰ 'ਚ ਹੈ, ਕੋਆਪਰੇਟਿਵ ਮਹਿਕਮਾ ਭਗਵੰਤ ਮਾਨ ਜੀ ਦੇ ਕੋਲ ਹੈ।
ਜੀ, ਹੂੰ
ਤੁਹਾਡੇ ਸਾਹਮਣੇ ਆ ਲੋਕ ਬੈਠੇ ਨੇ ਇਹ ਲੋਕ ਕੋਈ ਕਾਂਗਰਸੀ ਨਹੀਂ ਗੇ ਸਾਰੇ
ਜੀ, ਜੀ,
ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਲੋਕ ਬੈਠੇ ਨੇ।
ਹੂੰ
ਸਾਡਾ ਫਰਜ਼ ਹੈ, ਮੈਂ ਇੱਥੋਂ ਦਾ ਦੋ ਵਾਰ ਨੁਮਾਇੰਦਾ ਰਿਹਾ, ਸਾਡਾ ਫਰਜ਼ ਹੈ ਇੱਥੇ ਇਹਨਾਂ ਲੋਕਾਂ ਦੇ ਵਿੱਚ ਜੇ ਇਹਨਾਂ ਦੀ ਕੋਈ ਸਮੱਸਿਆ ਤੇ ਇਹਨਾਂ ਸਮੱਸਿਆ ਦੇ ਵਿੱਚ ਆ ਕੇ ਇਹਨਾਂ ਨਾਲ ਗੱਲ ਕਰਨੀ ਸਾਡਾ ਇਹਨਾਂ ਦਾ ਇਹ ਫਰਜ਼ ਬਣਦਾ ਆ।
ਜੀ, ਜੀ,
ਔਰ ਇਹ ਕਹਿੰਦੇ ਨੇ ਤੁਸੀਂ ਇੱਥੇ ਕਿਉਂ ਆਉਂਦੇ ਹੋ? ਅੱਜ ਪ੍ਰਸ਼ਾਸਨਿਕ ਅਧਿਕਾਰੀ ਇਹ ਕਵੇ ਕਿ ਦੇਖੋ ਜੀ, ਮੈਂ ਤਾਂ ਤੁਹਾਡੇ ਨਾਲ ਜਿਵੇਂ ਮੇਰਾ ਦਿਲ ਕਰੂਗਾ ਉਵੇਂ ਕਰੂੰਗਾ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਮਤਲਬ ਸਿਰ ਦੇ ਉੱਤੇ ਸਰਕਾਰ ਬੋਲਦੀ ਹੈ।
ਹੂੰ ਸਹਿ ਤੇ ਬੋਲ ਰਹੇ ਨੇ ਜੀ, ਜੀ,
ਸ਼ਹਿ ਤੇ ਬੋਲ ਰਹੇ ਨੇ ਬਿਲਕੁਲ ਸ਼ਹਿ ਤੇ ਬੋਲ ਰਹੇ ਨੇ। ਜਿੱਥੇ ਸੱਤ ਇਕਵੰਜਾ ਹੁੰਦੀ ਹੈ ਇੱਕ ਤਰਫਾ, ਸੱਤ ਇਕਵੰਜਾ ਕਦੀ ਨਹੀਂ ਸੀ ਦੇਖੀ, ਸਾਰੇ ਕਾਂਗਰਸੀਆਂ ਤੇ ਇੱਕ ਤਰਫਾ ਸੱਤ ਇਕਵੰਜਾ ਹੋ ਰਹੀ ਹੈ।
ਹੂੰ
ਸ਼ਰੇਆਮ ਕੁੱਟੇ ਜਾ ਰਹੇ ਨੇ ਲੋਕ ਔਰ ਉਹਨਾਂ ਦੇ ਉੱਤੇ ਉਹਨਾਂ ਦੀ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ।
ਜੇ ਕੋ ਤੁਹਾਡੇ ਕਹਿਣ ਮੁਤਾਬਕ
ਔਰਤਾਂ ਕੁੱਟੀਆਂ ਜਾ ਰਹੀਆਂ, ਤਰਖਾਨ ਮਾਜਰੇ ਜਾਓ, ਕਿੰਨੀਆਂ ਔਰਤਾਂ ਕੁੱਟੀਆਂ ਗਈਆਂ ਨੇ, ਜਾਓ ਤਰਖਾਨ ਮਾਜਰੇ, ਤੁਹਾਨੂੰ ਪਤਾ ਲੱਗੂਗਾ। ਕੋਈ ਕਾਰਵਾਈ ਨਹੀਂ ਕੀਤੀ ਗਈ।
ਹੂੰ
ਸਰਪੰਚ ਸਾਡੇ ਕੁੱਟੇ ਜਾ ਰਹੇ ਨੇ, ਪੱਗਾਂ ਅੰਮ੍ਰਿਤਧਾਰੀ ਬੰਦਿਆਂ, ਬਡਾਲੀ ਮਾਈਕੀ ਜਾਓ, ਸ਼ਰੇਆਮ ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਅੰਮ੍ਰਿਤਧਾਰੀ ਸਰਪੰਚ ਦੀ ਪੱਗ ਲਾਹ ਕੇ ਤੇ ਉਹਨੂੰ ਕੁੱਟਿਆ ਉੱਥੇ। ਉਹਨੇ ਆਪ ਹੀ ਪਹਿਲਾਂ ਕੰਪਲੇਂਟ ਕੀਤੀ, ਸੱਤ ਇਕਵੰਜਾ ਉਹਦੇ ਤੇ ਕਰਤੀ।
ਜੀ। ਜੇ ਕੋਆਪਰੇਟਿਵ ਸੁਸਾਇਟੀਆਂ ਦੀ ਚੋਣਾਂ 'ਚ ਇਦਾਂ ਹੋ ਰਿਹਾ ਜੀ, ਫਿਰ ਪੰਚਾਇਤੀ ਚੋਣਾਂ 'ਚ ਕੀ ਉਮੀਦ ਰੱਖਦੇ ਹੋ ਤੁਸੀਂ? ਅੱਗੇ ਆਉਣ ਵਾਲੇ ਟਾਈਮ 'ਚ ਪੰਚਾਇਤੀ ਚੋਣਾਂ ਨੇ, ਹੋਰ ਵੀ ਚੋਣਾਂ ਹੋਣੀਆਂ ਨੇ, ਉਹਨਾਂ 'ਚ ਕੀ ਉਮੀਦ ਰੱਖਦੇ ਹੋ?
ਦੇਖੋ, ਗੱਲ ਇਦਾਂ ਆ, ਲੋਕ ਸੰਘਰਸ਼ ਕਰਨਾ ਜਾਣਦੇ ਨੇ, ਇਹਨਾਂ ਨੂੰ ਭੁਲੇਖਾ ਹੈ।
ਹੂੰ
ਇਹ Punjab ਸੰਘਰਸ਼ ਚੋਂ ਨਿਕਲਿਆ ਆ, ਇਹ ਲੋਕ ਜਿਹੜੇ ਨੇ ਆਪਣੇ ਹੱਕਾਂ ਦੀ ਰਾਖੀ ਜਾਣਦੇ ਆ।
ਜੀ।
ਇਹਨਾਂ ਦਾ ਪੰਚਾਇਤੀ, ਪਹਿਲਾਂ ਤਾਂ ਇਹਨਾਂ ਨੇ ਲੋਕਤੰਤਰ ਦਾ ਹੀ ਘਾਣ ਕਰਤਾ।
ਹੂੰ
ਪੰਚਾਇਤੀ ਰਾਜ ਐਕਟ ਇਹ ਕਹਿੰਦਾ ਆ ਕਿ ਜਿਹੜੀ ਚੋਣ ਜਿਹੜੇ ਸਮੇਂ ਹੋਈ ਹੈ, ਜਦੋਂ ਪੰਚਾਇਤ ਨੇ ਆਪਣਾ ਆਫਿਸ ਸੰਭਾਲਿਆ ਆ ਚੋਣ ਤੋਂ ਬਾਅਦ, ਉਹਦੇ ਤੋਂ ਛੇ ਮਹੀਨੇ ਪਹਿਲਾਂ ਜਾਂ ਵੱਧ ਤੋਂ ਵੱਧ ਛੇ ਮਹੀਨੇ ਬਾਅਦ ਤੱਕ ਜਿਹੜਾ ਹੈਗਾ ਆ ਉਹ ਲਿਆ ਜਾ ਸਕਦਾ ਆ ਟਾਈਮ।
ਜੀ ਜੀ।
ਅੱਜ ਦੇਖ ਲਓ ਤੁਸੀਂ, ਸਾਲ ਤੇ ਕਰੀਬ ਹੋ ਚੱਲਾ ਆ, ਪੰਚਾਇਤਾਂ ਦੀ ਚੋਣਾਂ ਨਹੀਂ ਹੋਈਆਂ, ਮਿਊਨਿਸਪਲ ਕਮੇਟੀਆਂ ਦੀਆਂ ਚੋਣਾਂ ਨਹੀਂ ਹੋਈਆਂ, ਕਾਰਪੋਰੇਸ਼ਨਾਂ ਦੀਆਂ ਚੋਣਾਂ ਨਹੀਂ ਹੋਈਆਂ। ਸਭ ਤੋਂ ਵੱਡਾ ਲੋਕਤੰਤਰ ਦਾ ਘਾਣ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ Punjab ਦੇ ਵਿੱਚ।
ਹੂੰ
ਕੋਆਪਰੇਟਿਵ ਸੁਸਾਇਟੀਆਂ ਦੀਆਂ ਚੋਣਾਂ ਹੋ ਰਹੀਆਂ ਨੇ, ਇਹਨਾਂ ਨੂੰ ਡਰ ਹੈ ਇਹ ਕਿ ਸਾਡੇ ਬੰਦੇ ਜਿੱਤਣੇ ਨਹੀਂ ਹੈਗੇ, ਇਹ ਧੱਕਾ ਕਰ ਰਹੇ ਹੈ ਔਰ ਲੋਕਾਂ ਨੂੰ ਡਰਾ ਰਹੇ ਹੈ, ਧਮਕਾ ਰਹੇ ਹੈ, ਕਿਸੇ ਨੂੰ ਤੇਰੀ ਕੋਈ ਇਨਕੁਆਰੀ ਖੋਲ ਦਾਂਗੇ, ਤੇਰੀ ਕੋਈ ਇਨਕੁਆਰੀ ਖੋਲ ਦਾਂਗੇ, ਤੇਰੇ ਤੇ ਇਦਾਂ ਕਰ ਦਾਂਗੇ।
ਹੂੰ
ਅੱਜ Punjab ਦੇ ਲੋਕ ਜਾਗਰੂਕ ਹੋ ਗਏ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਵੀ ਕਿਸੇ ਦੇ ਨਾਲ ਇਹ ਆਹ ਇਨਕੁਆਰੀਆਂ ਵਾਲਾ ਤੰਤਰ ਇਹਨਾਂ ਨੇ ਚਲਾਇਆ, ਧੱਕਾ ਆ, ਇਹ ਧੱਕਾ ਜਿਹੜਾ ਆ ਇਹ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਦਬਾਉਣ ਲਈ ਕੀਤਾ ਜਾ ਰਿਹਾ ਹੈ।
ਬਹੁਤ ਸਾਰੇ ਲੋਕਾਂ ਨੇ ਇਹ ਵੀ ਕਹਿਣਾ ਜੀ, ਜਿਹੜੇ ਸਮਰਥਕ ਨੇ, ਜਦੋਂ ਕਾਂਗਰਸ ਦੀ ਸਰਕਾਰ ਸੀਗੀ ਉਦੋਂ ਬਹੁਤ ਨਾਲ ਧੱਕਾ ਹੁੰਦਾ ਸੀਗਾ, ਉਦੋਂ ਨਾਗਰਾ ਸਿੰਘ ਕਿਉਂ ਨਹੀਂ ਲੋਕਾਂ ਚ ਆਏ, ਕੁਲਜੀਤ ਸਿੰਘ ਨਾਗਰਾ ਜੀ?
ਮੇਰੀ ਮੈਂ ਕਹਿੰਦਾ ਉਦੋਂ ਆਪਣਾ ਕਰਦੇ, ਕਿਤੇ ਵੀ ਕੋਈ Protest ਕਰਦੇ ਤਾਂ ਮੈਂ ਆ ਜਾਂਦਾ, ਮੇਰੇ ਕੋਲ ਕੋਈ ਆਉਂਦਾ ਤੇ ਮੈਂ ਆ ਜਾਂਦਾ, ਕੱਲਾ ਗੱਲਾਂ ਨਾਲ ਥੋੜਾ ਆ ਜਾਵੇ ਐਮਐਲਏ ਇੱਥੇ।
ਹੂੰ ਹੂੰ ਜੀ। ਹੂੰ
ਜੇ ਕਿਤੇ Protest ਹੋਵੇ, ਜੇ ਮੇਰੇ ਇਲਾਕੇ ਦੇ ਵਿੱਚ ਤੁਸੀਂ ਸਮਾਂ ਵੇਖ ਲਓ ਕਿਹੜਾ Protest ਹੋਇਆ।
ਜੀ।
ਫਿਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਕਿਸੇ ਨੇ ਕੋਈ ਕਾਨੂੰਨੀ ਕਾਰਵਾਈ ਦੇ ਵਾਸਤੇ ਗਿਆ, ਕੋਈ ਕਿਸੇ ਨੇ ਕੋਈ ਗੱਲ ਕੀਤੀ, ਕਿਤੇ ਕਿਤੇ ਕੋਈ ਧੱਕਾ ਹੋਇਆ ਤੇ ਦੱਸੋ ਕਿਹੜੀ ਸੜਕ ਰੁਕੀ ਸੀ?
ਹੂੰ
ਅੱਜ ਲੋਕੀ ਸੜਕਾਂ ਤੇ ਬੈਠੇ ਨੇ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਇਹ ਲੋਕ ਤਾਂ ਉਹ ਨੇ ਜਿਹੜੇ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ। ਉਹਨਾਂ ਦੇ ਬਿਆਨ ਤੁਸੀਂ ਪਹਿਲਾਂ ਵੀ ਸੁਣੇ ਹੋਣੇ ਕਿ ਇਹ ਤਾਂ ਧਰਨੇ ਲਾ ਕੇ ਬੈਠਣ ਵਾਲੇ ਨੇ, ਕਿਸਾਨਾਂ ਤੇ ਇਹ ਗੱਲਾਂ ਕਹੀਆਂ ਨੇ ਜੀ ਉਹਨਾਂ ਨੇ।
ਤੇ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਕੀ ਕਹਿੰਦੇ ਹੁੰਦੇ ਸੀ ਸਰਕਾਰ ਆਉਣ ਤੋਂ ਪਹਿਲਾਂ, ਉਹ ਵੀ ਦੱਸ ਦਿਓ।
ਹੂੰ ਜੀ।
ਤੁਹਾਨੂੰ ਤਾਂ ਪਤਾ ਹੀ ਹੈ ਕੀ ਕਹਿੰਦੇ ਹੁੰਦੇ ਸੀ
ਜੀ।
ਉਦੋਂ, ਕੀ ਕਹਿੰਦੇ ਹੁੰਦੇ ਸੀ?
ਜੀ।
ਹੱਕ ਜਿਨ੍ਹਾਂ ਦੇ ਆਪਣੇ ਆਪੀ ਲੈਣਗੇ ਖੋ।
ਹੂੰ
ਉਦੋਂ ਕਾਮਰੇਡੀ ਸੀਗੀ ਤੇ ਹੁਣ ਹੁਣ ਕੀ ਹੈ?
ਜੀ।
ਹੁਣ ਬੀਜੇਪੀ ਵਾਲਾ ਰਾਜ ਹੈ।
ਸੱਤਾ ਚ ਆ ਕੇ ਕਿਉਂ ਭੁੱਲ ਜਾਂਦੇ ਨੇ ਜੀ ਲੋਕਾਂ ਦੇ ਹੱਕ ਜਿਹੜੇ ਹੈਗੇ ਨੇ ਇਹਨਾਂ ਨੂੰ ਦੇਣੇ ਨੇ? ਸੱਤਾ ਤੇ ਇਹ ਕੁਰਸੀ ਤੇ ਬੈਠ ਕੇ ਕਿਉਂ ਨਹੀਂ ਯਾਦ ਆਉਂਦੇ ਲੋਕ ਜਿਹੜੇ ਆਪਣੇ ਹੱਕਾਂ ਲਈ ਲੜਦੇ ਨੇ? ਜਦੋਂ ਸੱਤਾ 'ਚ ਨਹੀਂ ਹੁੰਦੇ, ਹਰ ਇੱਕ ਪਾਰਟੀ ਹੈ ਜਿਹੜੀ ਆਮ ਲੋਕਾਂ ਦੇ ਨਾਲ ਖੜਦੀ ਆ, ਸੱਤਾ 'ਚ ਬੈਠ ਕੇ ਕਿਉਂ ਨਹੀਂ ਖੜਦੇ ਜੀ?
ਲੋਕਾਂ ਦੇ ਜਦੋਂ ਡਰ ਲੱਗਣ ਲੱਗ ਜੇ, ਡਰ ਲੱਗਣ ਲੱਗ ਜੇ ਕਿ ਅਸੀਂ ਕਮਜ਼ੋਰ ਹੈ, ਫਿਰ ਉਹ ਧੱਕਾ ਕਰਦੇ ਆ।
ਹੂੰ ਜੀ। ਜੇ ਮਸਲੇ ਦਾ ਹੱਲ ਨਹੀਂ ਹੁੰਦਾ, ਅੱਗੇ ਦਾ ਕੀ ਪ੍ਰੋਗਰਾਮ ਹੈ ਜੀ?
ਦੇਖੋ, ਸੰਗਤ ਦੇ ਵਿੱਚ ਬੈਠ ਕੇ ਸਾਰਾ ਫੈਸਲਾ ਹੋਊਗਾ, ਸੰਗਤ 'ਚ ਬੈਠ ਕੇ ਫੈਸਲਾ ਹੋਊਗਾ।
ਹੂੰ ਜੀ।
ਪਰ ਮੈਂ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ, ਖਾਸ ਤੌਰ ਤੇ ਡੀਐਸਪੀ ਫਤਿਹਗੜ੍ਹ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਲਹਿਜਾ ਆ ਲੋਕਾਂ ਦੇ ਨਾਲ ਗੱਲ ਕਰਨ ਦਾ,
ਜੀ।
ਜਿਸ ਤਰੀਕੇ ਦੇ ਨਾਲ ਤੁਸੀਂ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਸਾਈਕੋਲੋਜੀਕਲੀ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਲੋਕਾਂ ਦੇ ਤੁਸੀਂ ਲੋਕਾਂ ਦੇ ਸੇਵਕ ਹੋ।
ਜੀ।
ਤੁਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ ਆ ਔਰ ਸੁਣ ਕੇ ਉਹਨਾਂ ਦਾ ਹੱਲ ਕਰਨਾ ਆ। ਇਸ ਕਰਕੇ ਇਹ ਕੋਈ ਜੇ ਪਰਮਾਤਮਾ ਨੇ ਬਹੁਤ ਵਧੀਆ ਮਿਹਰ ਕੀਤੀ ਹੈ, ਜੇ ਮਤਲਬ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਮੁਲਾਜ਼ਮਾਂ ਨੂੰ ਆਪਣਾ ਫਰਜ਼ ਲੋਕਾਂ ਦੀ ਸੇਵਾ ਦੇ ਰੂਪ 'ਚ ਨਿਭਾਉਣਾ ਚਾਹੀਦਾ ਆ।
ਜੀ ਜੀ ਧੰਨਵਾਦ ਜੀ। ਹਾਂਜੀ, ਇਹ ਸਨ ਕੁਲਜੀਤ ਸਿੰਘ ਨਾਗਰਾ ਜੀ। ਹੋਰ ਵੀ ਇੱਥੇ ਇਲਾਕੇ ਦੀਆਂ ਸੰਗਤਾਂ ਨੇ, ਸਰਪੰਚ ਸਾਹਿਬ ਨੇ। ਹਾਂਜੀ ਸਰਪੰਚ ਸਾਹਿਬ, ਫਤਿਹ ਅਰਜ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ, ਕੀ ਕਾਰਨ ਆ ਜੀ ਅੱਜ ਧਰਨਾ ਲਗਾ ਕੇ ਬੈਠਣਾ ਪੈ ਗਿਆ? ਅਕਸਰ ਸੀਐਮ ਸਾਹਿਬ ਕਹਿੰਦੇ ਨੇ ਕਿ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੇ ਮਸਲੇ ਹੱਲ ਹੋਣਗੇ, ਆਮ ਲੋਕਾਂ ਨੂੰ ਬਣਦਾ ਉਹਨਾਂ ਦਾ ਹੱਕ ਦਿੱਤਾ ਜਾਊਗਾ, ਪਰ ਇੱਥੇ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ।
ਦੇਖੋ, ਤੁਸੀਂ ਸੀਐਮ ਸਾਹਿਬ ਦੀ ਗੱਲ ਕੀਤੀ ਹੈ ਤੁਸੀਂ ਸੀਐਮ ਸਾਹਿਬ ਦਾ ਮੈਨੂੰ ਇੱਕ ਵੀ ਕਿਹਾ ਹੋਇਆ ਬੋਲ ਪੂਰਾ, ਇੱਕ ਬੋਲ ਪੂਰਾ ਵੀ ਇਹ ਬੋਲ ਉਹਨੇ ਪੂਰਾ ਪਗਾਤਾ, ਕਿਸਾਨਾਂ ਨਾਲ ਕੀਤਾ ਹੋਇਆ ਵਾਅਦਾ ਪਗਾਤਾ, ਆਮ ਲੋਕਾਂ ਨਾਲ ਕੀਤਾ ਹੋਇਆ ਵਾਅਦਾ, ਇੱਕ ਬੋਲ ਪਗਾ ਦਿਓ।
ਜੀ, ਹੂੰ
ਉਹ ਕਹਿੰਦਾ ਜੀ ਬਾਰਾਂ ਬਾਰਾਂ ਘੰਟੇ ਲਾਈਟਾਂ ਆਉਣਗੀਆਂ, ਰੋਜ਼ ਧਰਨੇ ਲੱਗਦੇ ਨੇ, ਖੇਤਾਂ ਦਾ ਹਾਲ ਜਾ ਕੇ ਦੇਖ ਲਓ, ਖੇਤ ਖਾਲੀ ਪਏ ਨੇ।
ਹੂੰ ਜੀ।
ਕੋਈ ਇੱਕ ਵਾਅਦਾ, ਉਹ ਕਹਿੰਦਾ ਇੱਕ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦਊਂਗਾ, ਕਿਹੜੀ ਬੀਬੀ ਨੂੰ ਹਜ਼ਾਰ ਰੁਪਇਆ ਦਿੱਤਾ?
ਹੂੰ
ਉਹ ਕਹਿੰਦਾ ਘਰ ਘਰ ਨੌਕਰੀ ਦੇਵਾਂ, ਕਿ ਮੈਨੂੰ ਇੱਕ ਵਾਅਦਾ ਪੂਰਾ ਕਰਿਆ ਵਾ ਦਿਖਾ ਦਿਓ। ਸੌ ਜੋੜ ਪਹਿਲਾਂ ਕਾਂਗਰਸ ਸਰਕਾਰ ਵੇਲੇ ਚੱਲਦੇ ਸੀ, ਲੋਕਾਂ ਨੂੰ ਤੀਹ ਤੀਹ ਕਿਲੋ ਕਣਕ ਮਿਲਦੀ ਸੀ, ਉਹ ਲਿਆ ਕੇ ਪੰਜ ਪੰਜ ਕਿਲੋ ਥੈਲਿਆਂ ਦੇ ਵਿੱਚ ਪਾਤੀ।
ਹੂੰ ਉਹ ਤਾਂ ਇਹ ਵੀ ਕਹਿੰਦੇ ਨੇ ਜੀ, ਕਹਿੰਦੇ ਧੱਕਾ ਕਾਂਗਰਸ ਜਾਂ ਅਕਾਲੀ ਕਰਦੇ ਰਹੇ ਨੇ, ਸਾਡੀ ਸਰਕਾਰ 'ਚ ਇਦਾਂ ਦਾ ਕੰਮ ਕੁਝ ਨਹੀਂ ਹੋਊਗਾ। ਤੁਸੀਂ ਕਹਿ ਰਹੇ ਹੋ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਧੱਕਾ ਹੋਇਆ, ਅੱਗੇ ਪੰਚਾਇਤੀ ਚੋਣਾਂ ਆਉਣੀਆਂ ਨੇ ਜੀ, ਫਿਰ ਉਹਨਾਂ ਤੋਂ ਕੀ ਉਮੀਦ ਲਾ ਰਹੇ ਹੋ?
ਕੋਆਪਰੇਟਿਵ ਸੁਸਾਇਟੀ ਦੀ ਚੋਣ ਮੈਂ ਤੁਹਾਨੂੰ ਦੱਸਦਾ ਵੀ ਇੱਕ ਵੀ ਮੈਨੂੰ ਕਿਸੇ ਚੌਕੀਦਾਰ ਨੇ ਕੋਈ ਮਨਿਆਦੀ ਕੀਤੀ ਹੋਵੇ, ਕਿਸੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ ਕੋਈ ਅਨਾਉਂਸਮੈਂਟ ਕੀਤੀ ਹੋਵੇ, ਜਾਂ ਕਿਸੇ ਨੰਬਰਦਾਰ ਨੂੰ ਸੁਨੇਹਾ ਲੱਗਿਆ ਹੋਵੇ, ਜਾਂ ਕਿਸੇ ਸਾਈਟ ਸਾਡੇ ਪਿੰਡ ਦਾ ਸੈਕਟਰੀ ਹੈ, ਚਨਾਰਥਲ ਕਲਾਂ ਸੈਕਟਰੀ ਹੈ, ਉਹ ਸਾਡੇ ਨੂੰ ਰੋਜ਼ ਮਿਲਦਾ, ਉਹ ਸੈਕਟਰੀ ਨੂੰ ਬੁਲਾ ਕੇ ਪੁੱਛੋ ਵੀ ਕਦੇ ਵੀ ਇੱਕ ਵਾਰ ਉਹਨੇ ਗੱਲ ਸਾਂਝੀ ਕੀਤੀ ਆ ਵੀ ਆਪਣੀ ਸੁਸਾਇਟੀ ਦੀ ਚੋਣ ਹੋਣੀ ਆ?
ਹੂੰ ਜੀ, ਹੂੰ ਹੂੰ ਜੀ।
ਬਿਲਕੁਲ ਕੋਈ ਲੋਕਤੰਤਰਿਕ ਤਰੀਕਾ ਹੀ ਨਹੀਂ ਇਹਨਾਂ ਦਾ। ਇਹਨਾਂ ਨੇ ਜੈ ਰਾਈਸ ਮਿਲ ਰੁੜਕੀ, ਉੱਥੇ ਬੈਠ ਕੇ ਮੈਂਬਰ ਚੁਣਨੇ ਨੇ।
ਜੀ।
ਅੱਜ ਦਸ ਵਜੇ ਦਾ ਟਾਈਮ ਸੀਗਾ ਉਹਦੇ ਵੰਡਣ ਦਾ, ਅਸੀਂ ਸਾਢੇ ਨੌ ਵਜੇ ਸਵਾ ਨੌ ਵਜੇ ਉਰੇ ਆ ਕੇ ਲਾਈਵ ਹੋਏ ਆ।
ਕਹਿੰਦੇ ਜੀ ਉਰੇ ਮਾਹੌਲ ਵੀ ਭਖ ਗਿਆ ਸੀਗਾ, ਕਾਫੀ ਲੜਾਈ ਪੈਣ ਨੂੰ ਤਿਆਰ ਹੋ ਗਈ।
ਕੋਈ ਮਾਹੌਲ ਨਹੀਂ, ਕੋਈ ਮਾਹੌਲ ਨਹੀਂ ਭਖਿਆ ਜੀ। ਇਹ ਪ੍ਰਸ਼ਾਸਨ ਲੋਕ ਸਭਾ ਦੇ ਮੈਂਬਰ ਆਏ ਨੇ, ਸਾਰੇ ਮੈਂਬਰਾਂ ਦਾ ਹੱਕ ਅਧਿਕਾਰ ਆ ਸੁਸਾਇਟੀ 'ਚ ਆਉਣਾ।
ਹੂੰ ਜੀ।
ਹੁਣ ਉੱਥੇ ਜਿਹੜੇ ਸੁਸਾਇਟੀ ਦੇ ਮੈਂਬਰ ਅੱਧੇ ਛਾਂ 'ਚ ਖੜ੍ਹੇ ਸੀ, ਅੱਧੇ ਧੁੱਪ 'ਚ ਖੜ੍ਹੇ ਸੀ, ਉਹ ਕਹਿੰਦੇ ਅਸੀਂ ਸਾਰੀ ਛਾਂ 'ਚ ਖੜ੍ਹਦੇ ਹਾਂ ਬਾਈ।
ਹੂੰ
ਉੱਥੇ ਕੋਈ ਹੱਲਾ ਗੁੱਲਾ ਨਹੀਂ ਹੋਇਆ, ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਿਆ।
ਹੂੰ
ਲੋਕਾਂ ਨੇ ਉੱਥੇ ਪਾਣੀ ਪੀਤਾ, ਚਾਹ ਪੀਤੀ, ਸਾਂਝਾ ਕੰਮ ਕੀਤਾ, ਕੋਈ ਧੱਕਾ ਨਹੀਂ ਹੋਇਆ ਕਿਸੇ ਨਾਲ।
ਜੀ। ਹੁਣ ਕੀ ਲੱਗ ਰਿਹਾ ਜੀ, ਮਸਲੇ ਦਾ ਹੱਲ ਹੋਊਗਾ ਜਾਂ ਪ੍ਰਦਰਸ਼ਨ ਅੱਗੇ ਹੋਰ ਤਿੱਖਾ ਕੀਤਾ ਜਾਊਗਾ? ਇਸ ਲਈ ਕਿੱਦਾਂ ਦਾ ਜਿਹੜੀ ਰਣਨੀਤੀ ਬਣਾਈ ਜਾ ਰਹੀ ਹੈ? ਕਿਉਂਕਿ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ, ਉੱਚ ਅਧਿਕਾਰੀ ਪਹੁੰਚੇ ਸੀਗੇ, ਕਾਫੀ ਇੱਥੇ ਵੀ ਜਿਹੜਾ ਬੋਲਬਾਲਾ ਹੋਇਆ ਹੈ।
ਦੇਖੋ, ਪੁਲਿਸ ਅਧਿਕਾਰੀ ਨੇ ਆਪਣੀ ਡਿਊਟੀ ਪੂਰੀ ਕਰਨੀ ਹੈ, ਪਰ ਫੈਸਲਾ ਲੋਕਾਂ ਨੇ ਕਰਨਾ।
ਜੀ। ਹੂੰ
ਦੋ ਪਿੰਡਾਂ ਦੀ ਸੰਗਤ ਹੈ, ਅਹੁਦੇਦਾਰ ਨੇ, ਮੈਂਬਰ ਨੇ ਸੁਸਾਇਟੀ ਦੇ, ਉਹ ਮੈਂਬਰਾਂ ਨੂੰ ਅਧਿਕਾਰ ਹੁੰਦਾ ਆਪਣੇ ਮੈਂਬਰ ਚੁਣਨ ਦਾ, ਪ੍ਰਧਾਨ ਚੁਣਨ ਦਾ। ਪਰ ਇਹਦਾ ਲੋਕਾਂ ਦੇ ਮੈਂਬਰਾਂ ਤੋਂ ਕਿਸੇ ਨੂੰ ਪੁੱਛਿਆ ਨਹੀਂ ਗਾ।
ਹੂੰ
ਉਹਦਾ ਜਿਹੜੇ ਪੰਜ ਸੱਤ ਗਿਆਰਾਂ ਮੈਂਬਰੀ ਕਮੇਟੀ ਚੁਣਨੀ ਸੀ, ਉਹ ਤੋਂ ਨੌ ਮੈਂਬਰ ਚੁਣੇ ਨੇ, ਦੋ ਤਾਂ ਮੈਂਬਰ ਨਹੀਂ ਚੁਣੇ ਉਹਨਾਂ ਨੇ।
ਪੰਚਾਇਤੀ ਚੋਣਾਂ ਦੇ ਵਿੱਚ ਤਾਂ ਕਹਿੰਦੇ ਜੀ ਗ੍ਰਾਂਟਾਂ ਆਉਂਦੀਆਂ ਨੇ, ਬਹੁਤ ਕੁਝ ਹੁੰਦਾ। ਕੋਆਪਰੇਟਿਵ ਸੁਸਾਇਟੀ ਦੇ ਵਿੱਚ ਇੰਨਾ ਕਿਹੜਾ ਇਹਨਾਂ ਨੂੰ ਉਹ ਆ ਬਈ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਖੱਟਣ ਪਾਉਣ ਨੂੰ ਆ, ਜਾਂ ਪੰਚਾਇਤੀ ਚੋਣਾਂ 'ਚ ਤਾਂ ਕਹਿੰਦੇ ਨੇ ਗ੍ਰਾਂਟਾਂ ਛੱਕ ਗਏ ਜੀ, ਇਹ ਕਰ ਗਏ, ਉਹ ਗੱਲਾਂ ਹੁੰਦੀਆਂ ਨੇ। ਕੋਆਪਰੇਟਿਵ ਸੁਸਾਇਟੀ ਦੀ ਚੋਣਾਂ ਦੇ ਵਾਸਤੇ ਇਦਾਂ ਕਿਉਂ ਕੀਤਾ ਜਾ ਰਿਹਾ?
ਪਤਾ ਹੁਣ ਇਹਦਾ ਉਹਨਾਂ ਦੀ ਨੀਅਤ ਔਰ ਨੀਤੀ ਦੀ ਸੋਚ ਦੀ ਉਹ ਡਿਪੈਂਡ ਕਰਦਾ ਉਹਨਾਂ ਦੇ।
ਇਹਦੇ 'ਚ ਵੀ ਕੋਈ ਚੱਲਣਾ ਜੀ ਸਿਸਟਮ?
ਸ਼ਰੇਆਮ ਪਤਾ ਹੀ ਹੈ ਜੀ ਲੋਕਾਂ ਨੂੰ, ਦਲਾਲ ਰੱਖੇ ਹੋਏ ਨੇ ਜੀ, ਬੜੇ ਪਿੰਡ ਦੀ ਸੁਸਾਇਟੀ ਆ, ਖਾਣ ਨੂੰ ਸਾਰਾ ਕੁਝ ਲਾਲਚ ਨੂੰ ਦਿਖਦਾ ਹੋਣਾ ਕੋਈ, ਤਾਂ ਹੀ ਇਹ ਕੰਮ ਕੀਤਾ।
ਹੂੰ ਹਾਂਜੀ ਹਾਂਜੀ, ਹੋਰ ਵੀ ਇੱਥੇ ਕਿਸਾਨ ਨੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ ਜੀ, ਤੁਸੀਂ ਕੁਝ ਦੱਸ ਰਹੇ ਸੀਗੇ, ਪੰਚਾਇਤੀ ਚੋਣਾਂ ਦੇ ਵਿੱਚ ਤਾਂ ਸੁਣਿਆ ਸੀਗਾ ਕਿ ਗ੍ਰਾਂਟਾਂ ਦੇ ਕਾਰਨ ਹੋਰ ਲੋਕ ਨੇ ਜਿਹੜੇ ਅੱਗੇ ਆਉਂਦੇ ਨੇ ਕਿ ਕੋਈ ਖੱਟਣ ਪਾਉਣ ਨੂੰ ਹੋਊਗਾ, ਪਰ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਕਿੱਦਾਂ ਹੁੰਦਾ ਸਿਸਟਮ? ਇੱਥੇ ਵੀ ਕੋਈ ਇਦਾਂ ਦਾ ਹੁੰਦਾ ਕਿ ਗ੍ਰਾਂਟਾਂ ਆਉਂਦੀਆਂ ਨੇ ਸਰਕਾਰ ਵੱਲੋਂ, ਉਹਦੇ ਕਾਰਨ ਇਹ ਅਹੁਦਿਆਂ ਦੇ ਪਿੱਛੇ ਲੜਾਈ ਹੋ ਰਹੀ ਹੈ?
ਇਹ ਤਾਂ ਇੱਕ ਨਾ ਭ- ਭਗਵੰਤ ਮਾਨ ਜੀ ਕਹਿੰਦੇ ਹੁੰਦੇ ਤੇ ਵੀ ਅਹ, ਵੀ ਮੜੀਆਂ ਦਾ ਪ੍ਰਧਾਨ ਵੀ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਹੈਗਾ ਜੀ।
ਹੂੰ
ਇਹ ਗੱਲ ਬਸ ਉੱਥੇ ਹੀ ਟੁਕਦੀ ਆ ਕਿ ਜੀ ਇਹ ਬਸ ਇਹ, ਅਹ, ਅਹੁਦੇਦਾਰੀਆਂ ਦੇ ਭੁੱਖੇ ਨੇ ਵੀ ਆਪਣਾ ਜ- ਜੋਰ ਚੱਲਦਾ, ਧੱਕਾ ਚੱਲਦਾ, ਚਲਾ ਕੇ ਆਪਣਾ ਜਿਵੇਂ ਮਰਜ਼ੀ ਕਰ ਲਓ।
ਹੂੰ
ਨੰਬਰ ਦੋ ਤੇ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ ਆ, ਜ਼ਿਲ੍ਹੇ ਦੀ ਸਭ ਤੋਂ ਅਮੀਰ ਕੋਆਪਰੇਟਿਵ ਸੁਸਾਇਟੀ ਆ, ਸਭ ਤੋਂ ਕਾਮਯਾਬ ਸੁਸਾਇਟੀ ਆ।
ਜੀ
ਹਾਂ ਜੀ, ਇਹਦਾ ਮੈਂ ਪ- ਮੈਂ ਪਿਛਲੀ ਵਾਰ ਇਹਦਾ ਮੈਂਬਰ ਵੀ ਰਿਹਾ ਜੀ ਤੇ ਅਸੀਂ ਬੜੀ ਵਧੀਆ ਸੁਸਾਇਟੀ ਚਲਾਈ ਹੈ, ਅਸੀਂ ਚੋਣ ਕਰਾਈ ਹੈ, ਉਹਦੇ ਸਾਰਾ ਕੁਝ ਹੋਇਆ, ਅਹੁਦੇਦਾਰੀਆਂ ਵੀ ਵੰਡੀਆਂ ਨੇ, ਬਲਕਿ ਸਾਡੀ ਤਾਂ ਚੋਣ ਵੀ ਅਸੀਂ ਤਾਂ ਸਰਬਸੰਮਤੀ ਨਾਲ ਕਰਾ ਲਈ ਸੀ।
ਹੂੰ ਹੂੰ ਪਰ ਇਸ ਵਾਰ ਸਰਬਸੰਮਤੀ ਨਾਲ ਨਹੀਂ ਹੋਈ ਜੀ, ਕਹਿੰਦੇ ਕਿਸੇ ਨੂੰ ਪੁੱਛੇ ਹੀ ਨਹੀਂ ਹੈ।
ਐ- ਇਸ ਵਾਰ ਤਾਂ ਸ਼ੈਲਰ 'ਚ ਬੈਠ ਕੇ ਹੋਈ ਹੈ ਜੀ।
ਅੱਛਾ, ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਸੈਲਰ 'ਚ ਹੋਣ ਲੱਗੀਆਂ ਜੀ।
ਹਾਂ ਜੀ ਹਾਂ, ਹੁਣ ਸ਼ੈਲਰਾਂ 'ਚ ਹੋਇਆ ਕਰਨਗੀਆਂ।
ਜੀ ਜੀ। ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ ਕੋਆਪਰੇਟਿਵ ਸੁਸਾਇਟੀ ਚਨਾਥਲ ਦੇ। ਸੋ ਕੁਲਜੀਤ ਸਿੰਘ ਨਾਗਰਾ ਸਾਹਿਬ ਪਹੁੰਚੇ ਨੇ, ਸਾਬਕਾ ਮੰਤਰੀ ਨੇ, ਤੇ ਕਿਸਾਨ ਇੱਥੇ ਬੈਠੇ ਨੇ। ਮਾਹੌਲ ਆ ਜਿਹੜਾ ਪੁਲਿਸ ਪ੍ਰਸ਼ਾਸਨ ਨਾਲ ਗਰਮਾਉਂਦਾ ਵੀ ਦਿਖਿਆ, ਇੱਥੇ ਬੋਲਬਾਲਾ ਹੋਇਆ ਏ, ਪਰ ਅੱਗੇ ਕਿਸ ਤਰ੍ਹਾਂ ਇਸ ਮਸਲੇ ਦਾ ਹੱਲ ਨਿਕਲਦਾ ਹੈ ਤਾਂ ਆਉਣ ਵਾਲਾ ਟਾਈਮ ਦੱਸੂਗਾ। ਕਿਸਾਨ ਨੇ ਜਿਹੜੇ ਧਰਨੇ ਤੇ ਬੈਠੇ ਨੇ, ਕੀ ਹੁੰਦਾ ਉਹ ਆਉਣ ਵਾਲਾ ਟਾਈਮ ਦੱਸੂ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।